ਉਹ ਪਾ ਦੇ ਪਟਾਕੇ, ਪਾ ਦੇ ਪਟਾਕੇ, ਪਾ ਦੇ ਪਟਾਕੇ। ਬੁੱਟਰ ਰੋਡ Qadian Matu Shree Dastar ਨੇ ਸੂਟਾਂ ਦੇ ਰੇਟਾਂ 'ਚ ਪਾ ਦੇ ਪਟਾਕੇ। ਤੀਹ ਨਵੰਬਰ, ਪੰਜ ਦਿਨ ਯਾਦ ਰੱਖਿਓ, ਤੀਹ ਨਵੰਬਰ ਤੱਕ ਫਰੀ ਦੇ ਪਾ। ਉਹ ਇੱਕ ਲੱਖ ਵਾਲਾ ਕੱਪੜਾ ਚਾਲੀ ਪੰਜਾਹ ਹਜ਼ਾਰ ਦੇ ਦਾਂਗੇ, ਜਿਹੜਾ ਬਾਜ਼ਾਰ 'ਚ ਮਿਲਦਾ ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ ਦਾ ਸੂਟ, ਉਹ ਲੈ ਜਾਓ ਅੱਠ ਸੌ ਪੰਜਾਹ 'ਚ।
ਮੈਂ ਕਿਹਾ ਪੈਸੇ ਥੋੜੇ ਤੇ ਚੀਜ਼ਾਂ ਜ਼ਿਆਦੀਆਂ। ਆਹ ਦੇਖੋ ਲਗਜ਼ਰੀ ਸੂਟ, ਲਗਜ਼ਰੀ ਸੂਟ ਜਿਹੜੇ ਕਿ ਤੁਹਾਨੂੰ ਹਜ਼ਾਰ ਹਜ਼ਾਰ ਦੇ ਵਿੱਚ ਦੇ ਦੇਣੇ ਆ। ਆਹ ਸੂਟ ਪੈਂਤੀ ਸੌ ਵਾਲਾ ਸੂਟ, ਉਹ ਪੂਰਾ ਭਰਵਾਂ ਕੰਮ ਹੋਇਆ, ਉਹ ਕੁੜੀ ਖੁਸ਼ ਹੋ ਗਈ, ਉਹ ਨੌ ਵਾਤ ਲਓ। ਉਹ ਰੇਟ ਕੀ ਦੇ ਦੇਣਾ ਵਾ? ਰੇਟ ਕਿੰਨਾ? ਕੋਈ ਪੈਂਤੀ ਸੌ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਢਾਈ ਹਜ਼ਾਰ ਨਹੀਂ, ਉਹ ਸਤਾਰਾਂ ਸੌ ਦਾ ਦੇ ਦੇਣੇ।
ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ, ਚਾਹੇ ਇੰਗਲੈਂਡ ਵਾਲੀ ਭੂਆ ਆ ਜਾਵੇ, ਚਾਹੇ ਦਿੱਲੀ ਵਾਲੀ ਮਾਮੀ ਆ ਜਾਵੇ, ਚਾਹੇ ਆ ਜਾਵੇ ਕੈਨੇਡਾ ਵਾਲੀ ਮਾਸੀ। ਮੈਂ ਕਹਿੰਦਾ ਸਾਰਿਆਂ ਨੂੰ ਉਹ ਬੁਲਬੁਲ ਦੇ ਬੱਚੇ ਤਿਆਰ ਬਰ ਤਿਆਰ ਆ। ਉਹ ਜਿਹੜੇ ਬਾਜ਼ਾਰ 'ਚ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ, ਲੈ ਜਾਓ ਪੰਜ ਪੰਜ ਹਜ਼ਾਰ 'ਚ। ਬਾਰ-ਬਾਰ ਕਹਿੰਦੇ ਆ, ਵਿਆਹਾਂ ਸ਼ਾਦੀਆਂ ਦੇ ਲਈ ਬਹੁਤ ਵੱਡੀਆਂ ਆਫਰਾਂ। ਕਾ ਜੀ ਦੁਪੱਟੇ ਦਾ ਅੱਤ ਕਰਾਉਂਦੇ, ਅੱਤ ਪੂਰੀ ਅੱਤ ਕਰਾਉਂਦੇ। ਉਹ ਭਾਰੇ ਭਾਰੇ ਲਹਿੰਗਿਆਂ ਨਾਲੋਂ ਵੀ ਹੈਵੀ ਹੈਵੀ ਦੁਪੱਟੇ, ਮੈਂ ਕਿਹਾ ਰੂਹ ਖੁਸ਼ ਕਰ ਦਿਆਂਗੇ।
ਗਲੇ ਤੋਂ ਲੈ ਕੇ ਘੇਰੇ ਤੱਕ ਹੈਵਰ, ਉਹ ਨਾਲ ਦੁਪੱਟਾ ਫੋਰ ਸਾਈਡ ਦੇ ਦੇਣਾ ਵਾ।
ਓਏ ਸ਼ਗਨ ਵਾਲੇ ਸੂਟ ਦੇ ਰਹੇ ਆ, ਸ਼ਗਨ ਵਾਲੇ ਸੂਟ ਲੈ ਜਾਓ ਕੌਡੀਆਂ ਦੇ ਭਾ, ਸਾਰਿਆਂ ਨੂੰ ਖੁਸ਼ ਕਰ ਦਿਆਂਗੇ।
ਆਹ ਵੇਖੋ ਸੂਟ, ਵਾਹ, ਕੰਮ ਵੇਖੋ, ਉਹ ਕਿੱਡੇ ਪਿਆਰਾ ਕੰਮ ਕੀਤਾ ਵਾ ਕਾਰੀਗਰ ਨੇ। ਮੈਂ ਕਿਹਾ Matu Shree Dastar ਬੁੱਟਰ ਰੋਡ Qadian, ਉਹ ਤੇਰੇ ਸਾਰੀਆਂ ਭੁੱਖਾਂ ਇੱਥੇ ਆ ਕੇ ਲੈ ਜਾਣੀਆਂ, ਫਾੜੀਆਂ ਭੁੱਖਾਂ।
ਲੈ ਜਾਓ ਅਨਾਰਕਲੀਆਂ, ਲੈ ਜਾਓ ਅਨਾਰਕਲੀਆਂ, ਕੌਡੀਆਂ ਦੇ ਭਾ ਲੈ ਜਾਓ ਜੀ, ਕੌਡੀਆਂ ਦੇ ਭਾ। ਜਿਹੜੀਆਂ ਬਾਜ਼ਾਰ 'ਚ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਅਨਾਰਕਲੀ, ਸਾਡੇ ਕੋਲ ਆ ਜਾਓ ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ 'ਚ। ਚੈਲੰਜ ਕਰਦੇ ਆ, ਚੈਲੰਜ, ਪੂਰੇ ਪੰਜਾਬ ਦੇ ਵਿੱਚ ਇਦਾਂ ਦੇ ਲਹਿੰਗੇ ਮਿਲ ਜਾਣ। ਆਹ ਦੇਖੋ, ਇਹ ਲਹਿੰਗੇ ਦੇ ਰਹੇ ਆ ਜਿਹੜੇ ਪੂਰੇ ਰਾਜਾ ਸ਼ਾਹੀ ਵਿਆਹਾਂ 'ਚ ਜਾਂਦੇ ਹੋ ਤੁਸੀਂ, ਕੋਈ ਡੇਢ ਲੱਖ ਰੁਪਈਆ ਮੰਗਦਾ, ਉਹ ਕੋਈ ਦੋ ਲੱਖ ਰੁਪਈਆ ਮੰਗਦਾ, ਹੈਵੀ ਹੈਵੀ ਚੀਜ਼ਾਂ। ਉਹ ਪਾ ਦੇ ਪਟਾਕੇ, ਪਾ ਦੇ ਪਟਾਕੇ, ਪਾ ਦੇ ਪਟਾਕੇ। ਬੁੱਟਰ ਰੋਡ Qadian Matu Shree Dastar ਨੇ ਸੂਟਾਂ ਦੇ ਰੇਟਾਂ 'ਚ ਪਾ ਤੇ ਪਟਾਕੇ। ਰਾਇਲ ਲਗਜ਼ਰੀ ਸੂਟ ਲੈ ਜਾਓ ਕੌਡੀਆਂ ਦੇ ਭਾ। ਤੀਹ ਨਵੰਬਰ, ਪੰਜ ਦਿਨ ਯਾਦ ਰੱਖਿਓ, ਤੀਹ ਨਵੰਬਰ ਤੱਕ ਫਰੀ ਦੇ ਪਾ। ਉਹ ਇੱਕ ਲੱਖ ਵਾਲਾ ਕੱਪੜਾ ਚਾਲੀ ਪੰਜਾਹ ਹਜ਼ਾਰ ਦੇ ਦਾਂਗੇ, ਜਿਹੜਾ ਬਾਜ਼ਾਰ 'ਚ ਮਿਲਦਾ ਅਠਾਰਾਂ ਅਠਾਰਾਂ ਸੌ, ਦੋ ਦੋ ਹਜ਼ਾਰ ਦਾ ਸੂਟ, ਉਹ ਲੈ ਜਾਓ ਅੱਠ ਸੌ ਪੰਜਾਹ 'ਚ। ਅੱਠ ਸੌ ਪੰਜਾਹ ਰੁਪਏ 'ਚ ਸੂਟ ਕਰਤਾ ਜੀ, ਅੱਠ ਸੌ ਪੰਜਾਹ 'ਚ।
ਉਹ ਵੇਖੋ ਵੈਰਾਈਟੀਆਂ, ਕਹਿੰਦਾ ਆ ਗਿਆ ਵਿਆਹ, ਆ ਗਿਆ ਕੁੜੀ ਦਾ ਵਿਆਹ, ਉਹ ਪੈਸੇ ਕਿੱਥੋਂ ਲੈ ਗਏ? ਮੈਂ ਕਿਹਾ ਪੈਸੇ ਥੋੜੇ ਤੇ ਚੀਜ਼ਾਂ ਜ਼ਿਆਦੀਆਂ। ਆਹ ਦੇਖੋ ਲਗਜ਼ਰੀ ਸੂਟ, ਲਗਜ਼ਰੀ ਸੂਟ ਜਿਹੜੇ ਕਿ ਤੁਹਾਨੂੰ ਹਜ਼ਾਰ ਹਜ਼ਾਰ ਦੇ ਵਿੱਚ ਦੇ ਦੇਣੇ ਆ। ਆਹ ਸੂਟਾਂ ਦੀਆਂ ਕਮਾਲ।
ਓਏ ਹੋਏ ਹੋਏ ਹੋਏ, ਓ ਬਹਿ ਜਾ ਬਹਿ ਜਾ ਕਰਤੀ, ਓ ਬਹਿ ਜਾ ਬਹਿ ਜਾ ਕਰਤੀ। ਆਹ ਦੇਖੋ, ਜਿਹੜੀਆਂ ਅੱਜ ਕੱਲ ਕੁੜੀਆਂ ਕਹਿੰਦੀਆਂ ਬਈ ਸੂਟ ਪਾਇਆ ਹੋਵੇ ਸਾਰੀ ਦੁਨੀਆ ਘੁੰਮ ਘੁੰਮ ਕੇ ਧੋਣਾ ਮੋੜ ਮੋੜ ਸਾਡੇ ਲਈ ਦੇਖੇ ਆ ਬੁਟੀਕਾਂ ਵਾਲੇ ਪੀਸ, ਉਹ ਲੁੱਟ ਨਹੀਂ ਕਰਨੀ। ਤੀਹ ਨਵੰਬਰ ਤੱਕ ਵੱਡੇ ਫਾਇਦੇ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਬਾਰਾਂ ਸੌ ਪਝੱਤਰ ਚ।
ਉਹ ਤੁਸੀਂ ਕਹਿੰਦੇ ਪਏ ਆਹ ਸੋਹਣਾ, ਮੈਂ ਕਹਿੰਦਾ ਵਾ ਆਹ ਜ਼ਿਆਦਾ ਸੋਹਣਾ ਵਾ। ਓਏ ਆਹ ਬਹੁਤ ਜ਼ਿਆਦਾ ਸੋਹਣਾ। ਆਹ ਸੂਟ ਪੈਂਤੀ ਸੌ ਵਾਲਾ ਸੂਟ, ਉਹ ਪੂਰਾ ਭਰਵਾਂ ਕੰਮ ਹੋਇਆ, ਉਹ ਕੁੜੀ ਖੁਸ਼ ਹੋ ਗਈ। ਉਹ ਨੌ ਵਾਸਤੇ ਲੋ। ਉਹ ਰੇਟ ਕੀ ਦੇ ਦੇਣਾ ਵਾ? ਰੇਟ ਕਿੰਨਾ? ਕੋਈ ਪੈਂਤੀ ਸੌ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਕੋਈ ਢਾਈ ਹਜ਼ਾਰ ਨਹੀਂ, ਉਹ ਸਤਾਰਾਂ ਸੌ ਦਾ ਦੇ ਦੇਣਾ ਵਾ।
ਓਏ ਆਹ ਦੇਖੋ ਇੱਕ ਹੋਰ ਫਾਇਦਾ ਕਰਤਾ, ਓਏ ਪੰਦਰਾਂ ਸੌ ਰੁਪਈਆ, ਪੰਦਰਾਂ ਸੌ ਰੁਪਈਆ, ਸਿਰਫ ਪੰਦਰਾਂ ਸੌ ਰੁਪਈਆ। ਉਹ ਪੈਂਤੀ ਸੌ ਨਹੀਂ ਲੈਣਾ, ਤਿੰਨ ਹਜ਼ਾਰ ਨਹੀਂ ਲੈਣਾ, ਬੱਤੀ ਸੌ ਨਹੀਂ ਲੈਣਾ, ਪੰਦਰਾਂ ਸੌ ਰੁਪਏ ਦਾ ਰਾਇਲ ਸੂਟ ਦੇ ਦਿਆਂਗੇ, ਦਵਾਂਗੇ ਪੰਜ ਦਿਨ, ਪੰਜ ਦਿਨ, ਪੰਜ ਦਿਨ, ਤੀਹ ਨਵੰਬਰ ਤੱਕ ਆ ਜਾਓ, ਲੈ ਜਾਓ ਕੌਡੀਆਂ ਦੇ ਭਾਅ।
ਓਏ ਆਹ ਵੇਖੋ, ਉਹ ਲੋ ਕੋਡੀਆਂ ਦੇ ਭਾਅ ਦੇ ਦਿੱਤੇ ਨੇ ਮਾਤੋ ਸ਼੍ਰੀ, ਪਰ ਦੇਣੇ ਕਿੰਨੀ ਦੇ ਤੀਹ ਤਰੀਕ ਦੇ ਤੱਕ, ਨਵੰਬਰ ਤੱਕ। ਆਹ ਦੇਖੋ ਪ੍ਰਿੰਟ ਦੇ ਉੱਤੇ ਕਢਾਈ, ਚਨੌਣ ਦੁਪੱਟੇ ਦੇ ਨਾਲ, ਉਹ ਮਕੌਡੀਆਂ ਦੇ ਭਾਅ ਦੇ। ਮੈਂ ਕਹਿੰਦਾ ਛੇਤੀ ਤੋਂ ਛੇਤੀ ਬੁੱਟਰ ਰੋਡ ਤੇ ਆ ਜਾਓ। ਉਹ ਵੇਖੋ ਲੱਖ ਰੁਪਏ ਦਾ ਕੱਪੜਾ ਚਾਲੀ ਹਜ਼ਾਰ, ਉਹ ਚਾਲੀ ਹਜ਼ਾਰ ਚ ਲੈ ਜਾਓ।
ਦੇਖੋ ਜੀ, ਭੈਣਾਂ ਖੁਸ਼ ਕਰ ਦੇਣੀਆਂ, ਭਰਜਾਈਆਂ ਖੁਸ਼ ਕਰ ਦੇਣੀਆਂ, ਤਾਈਆਂ, ਚਾਚੀਆਂ, ਦਾਦੀਆਂ, ਨਾਨੀਆਂ, ਭੂਆ, ਮਾਸੀਆਂ, ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ। ਚਾਹੇ ਇੰਗਲੈਂਡ ਵਾਲੀ ਭੂਆ ਆ ਜਾਵੇ, ਚਾਹੇ ਦਿੱਲੀ ਵਾਲੀ ਮਾਮੀ ਆ ਜਾਵੇ, ਚਾਹੇ ਆ ਜਾਵੇ ਕੈਨੇਡਾ ਵਾਲੀ ਮਾਸੀ, ਮੈਂ ਕਹਿੰਦਾ ਸਾਰਿਆਂ ਨੂੰ ਉਹ ਬੁਲਬੁਲ ਦੇ ਬੱਚੇ ਤਿਆਰ ਬਰ ਤਿਆਰ ਆ। ਛੱਬੀ ਨਵੰਬਰ, ਸਤਾਈ, ਅਠਾਈ, ਉਨੱਤੀ ਤੇ ਤੀਹ ਨਵੰਬਰ ਦਿਨ ਸ਼ਨੀਵਾਰ ਤੱਕ ਮੈਂ ਕਿਹਾ ਪੂਰੇ ਲਟਾ ਦਿਆਂਗੇ ਮੇਲਾ, ਲੁੱਟ ਲਓ ਬਸ ਤੁਸੀਂ।
ਓਏ ਆਹ ਸੂਟ ਵੇਖੋ, ਭੈਣਾਂ ਕਹਿੰਦੇ ਅਸੀਂ ਆ ਪੰਜ ਭੈਣਾਂ, ਅਸੀਂ ਪਾਉਣੇ ਆ ਇੱਕੋ ਜਿਹੇ ਸੂਟ, ਉਹ ਕਿਸੇ ਦੁਕਾਨ ਤੋਂ ਨਹੀਂ ਨਿਕਲਨੇ। ਉਹ ਥੀਮ ਆ, ਉਹ ਅਸੀਂ ਬਣਾ ਕੇ ਦੇਣੇ ਆ ਰੰਗ, ਅਸੀਂ ਦਸ ਰੰਗ ਲੈ ਜਾਓ। ਉਹ ਸੂਟ ਕੌਡੀਆਂ ਦੇ ਭਾਅ ਲੈ ਜਾਓ। ਵੇਖੋ ਕਢਾਈਆਂ, ਓਏ ਹੋ ਹੋ।
ਉਹ ਪੰਜ ਪੰਜ ਹਜ਼ਾਰ, ਪੰਜ ਪੰਜ ਹਜ਼ਾਰ, ਪੰਜ ਪੰਜ ਹਜ਼ਾਰ, ਪੰਜ ਪੰਜ ਹਜ਼ਾਰ। ਉਹ ਜਿਹੜੇ ਬਾਜ਼ਾਰ 'ਚ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ, ਲੈ ਜਾਓ ਪੰਜ ਪੰਜ ਹਜ਼ਾਰ 'ਚ। ਬਾਰ-ਬਾਰ ਕਹਿੰਦੇ ਆ ਵਿਆਹਾਂ ਸ਼ਾਦੀਆਂ ਦੇ ਲਈ ਬਹੁਤ ਵੱਡੀਆਂ ਆਫਰਾਂ, ਆ ਜਾਓ ਜੀ ਆ ਜਾਓ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਉਹ ਦੁਕਾਨਾਂ ਤੇ ਜਾ ਕੇ ਆਪਣੇ ਬਟੂਏ ਨਾ ਫੜਾਓ, ਸਿੱਧਾ ਹੀ ਆ ਜਾਓ ਬੁੱਟਰ ਰੋਡ Qadian Matu Shree Dastar. ਦੇਖੋ ਡਿਜ਼ਾਈਨ, ਦੇਖੋ ਬਾਈ ਡਿਜ਼ਾਈਨ ਵੀ ਕਮਾਲ।
ਉਹ ਭਾ ਜਦੋਂ ਭਾਜੀ ਆਉਂਦੇ, ਜਦੋਂ ਚਾਰ ਬੀਬੀਆਂ ਆਉਂਦੀਆਂ ਨਾ, ਉਹ ਪਿੱਛੇ ਭਾਈ ਚੁੱਪ ਕਰਕੇ ਬਹਿ ਜਾਂਦਾ, ਕਹਿੰਦਾ ਇਹਨਾਂ ਨੇ ਸੂਟ ਬਹੁਤ ਮਹਿੰਗੇ ਲਏ, ਮੇਰੀ ਜੇਬ ਢਿੱਲੀ ਹੋਣੀ। ਮੈਂ ਕਿਹਾ ਭਾਈ ਨੂੰ ਵੀ ਨਾਰਾਜ਼ ਹੁੰਦੀ ਲਾਣੀ, ਲੱਖ ਰੁਪਇਆ ਲੈ ਆਏ ਤੇ ਚਾਲੀ ਹਜ਼ਾਰ ਚ ਬਣਾ ਕੇ ਦੇਵਾਂਗਾ ਚਾਲੀ ਹਜ਼ਾਰ ਦੇ ਵਿੱਚ।
ਓਏ ਆਹ ਦੇਖੋ ਰੰਗ ਦੇਖੋ, ਚਾਹੇ ਲਾਈਟ ਲੈ ਜਾਓ ਚਾਹੇ ਡਾਰਕ ਲੈ ਜਾਓ, ਉਹ ਅੱਖਾਂ ਰਹਿ ਗਈਆਂ, ਅੱਖਾਂ ਕਾਰੀਗਰ ਦੀਆਂ ਅੱਖਾਂ ਰਹਿ ਗਈਆਂ। ਦੇਖੋ ਤਾਂ ਸਹੀ ਕੰਮ ਕੇਰੇ, ਬਾਹਾਂ ਤੇ ਕੰਮ, ਦੁਪੱਟਾ ਦੇਖੋ ਦੁਪੱਟਾ, ਮੈਂ ਕਿਹਾ ਦੁਪੱਟੇ ਦੇ ਕਾਰਨਰ ਤੇ ਵੀ ਪੂਰੀ ਜਾਨ ਲਾ ਦਿੱਤੀ ਹੈਗੀ ਆ।
ਓਏ ਆਹ ਵੇਖੋ ਕੈਨੇਡਾ ਵਾਲੀ ਮਾਸੀ ਦੇ ਵਾਸਤੇ ਸੂਟ ਬਣਾਇਆ ਸਪੈਸ਼ਲ। ਕਹਿੰਦੀ ਸੀ ਮੇਰੀ ਮਾਸੀ ਆਉਣੀ ਹੈ ਕੈਨੇਡਾ ਤੋਂ, ਉਹਨੂੰ ਚਾਹੀਦੀ ਹੈ ਵੱਖਰੀ ਜਿਹੀ। ਮੈਂ ਕਿਹਾ ਕੈਨੇਡਾ ਵਾਲੀ ਮਾਸੀ ਇੱਥੇ ਆ ਜੇ, ਉਹ ਕੈਨੇਡਾ ਦੀ ਬੱਲੇ ਬੱਲੇ ਕਰਾ ਦਿਆਂਗੇ। ਉਹ ਸੂਟ ਵੇਂਦੇ ਹੀ ਮਾਸੀਆਂ, ਉਹ ਪੈਕ ਕਰ ਦਿਓ ਪੈਕ।
ਦੇਖੋ ਜੀ ਲੋਕ ਇੱਥੋਂ ਬਹੁਤ ਖੁਸ਼ ਹੋ ਕੇ ਜਾ ਰਹੇ ਆ। ਮਾਝਾ, ਮਾਲਵਾ, ਦੁਆਬਾ, ਪੂਰਾ ਪੰਜਾਬ ਆ ਰਿਹਾ।
ਹਰਿਆਣਾ ਆ ਰਿਹਾ, ਰਾਜਸਥਾਨ ਆ ਰਿਹਾ, ਜੰਮੂ ਕਸ਼ਮੀਰ ਆ ਰਿਹਾ, ਉਹ ਕੈਨੇਡਾ, ਅਮਰੀਕਾ, ਇੰਗਲੈਂਡ ਤੇ ਯੂਰਪ ਤੋਂ ਵੀ ਬਹੁਤ ਸਾਰੀਆਂ ਭੈਣਾਂ ਇੱਥੇ ਆ ਰਹੀਆਂ, ਕਿਉਂਕਿ ਉਹਨਾਂ ਨੂੰ ਪਤਾ ਜਿਹੜੀ ਉਹਨਾਂ ਦੀ ਪਸੰਦ ਦੀ ਚੀਜ਼ ਆ ਉਹ ਮਿਲਣੀ ਸਿਰਫ ਬੁੱਟਰ ਰੋਡ Qadian Matu Shree Dastar ਹੈ। ਦੁਪੱਟਾ
ਉਹ ਮੇਰੇ ਕਹਿੰਦੀ ਇਟਲੀ ਵਾਲੀ ਭੂਆ ਆ ਗਈ, ਇਟਲੀ ਵਾਲੀ ਭੂਆ ਨੂੰ ਨਹੀਂ ਸੂਟ ਪਸੰਦ ਆਉਂਦਾ, ਉਹ ਕਹਿੰਦੀ ਦੁਪੱਟਾ ਲੈਣਾ ਭਾਰਾ। ਮੈਂ ਕਿਹਾ ਆ ਜਾ ਭੂਆ, ਆ ਭੂਆ, ਆ ਵੇਖ ਦੁਪੱਟਾ ਤੇਰੇ ਵਾਸਤੇ ਸਪੈਸ਼ਲ ਚੀਜ਼ ਬਣਾਈ ਏ। ਭੂਆ ਖੁਸ਼, ਉਹ ਫੁੱਫੜ ਵੀ ਖੁਸ਼, ਨਾਲ ਪੱਗ ਕੀਤੀ ਮੈਚਿੰਗ, ਉਹ ਬੱਲੇ ਬੱਲੇ ਹੋ ਗਈ ਵਿਆਹ 'ਚ।
ਮੈਂ ਕਿਹਾ ਜੀ ਦੁਪੱਟੇ ਦਾ ਅੱਤ ਕਰਾਉਂਦੇ, ਅੱਤ ਪੂਰੀ ਅੱਤ ਕਰਾਉਂਦੇ, ਉਹ ਭਾਰੇ ਭਾਰੇ ਲਹਿੰਗਿਆਂ ਨਾਲੋਂ ਵੀ ਹੈਵੀ ਹੈਵੀ ਦੁਪੱਟੇ। ਮੈਂ ਕਿਹਾ ਰੂਹ ਖੁਸ਼ ਕਰ ਦਿਆਂਗੇ, ਉਹ ਰੂਹ ਦਾ ਤੁਹਾਡੀ ਤਾਜ਼ਾ ਕਰ ਦਿਆਂਗੇ। ਉਹ ਜਿਹੜੇ ਤੁਸੀਂ ਬਾਜ਼ਾਰਾਂ 'ਚ ਰਹਿੰਦੇ ਹੋ ਪੱਚੀ ਪੱਚੀ ਤੀਹ ਤੀਹ ਹਜ਼ਾਰ ਵਾਲੇ ਸੂਟ ਲੈ ਜਾਓ, ਅੱਧੇ ਅੱਧੇ ਰੇਟਾਂ 'ਚ ਕਰਦੇ।
ਓਏ ਆ ਵੇਖੋ ਸੂਟ ਵੇਖੋ, ਓਹੋ ਧਾਗੇ ਦਾ ਕੰਮ, ਉਹ ਵਿਆਹ ਵਾਲੀ ਕੁੜੀ ਤੇ ਉਹ ਕਹਿੰਦੇ ਸਭ ਕੁਝ ਵਿਆਹ ਵਾਲੀ ਕੁੜੀ ਨੂੰ ਹੀ ਦੇ ਦੇਣਾ ਵਾ, ਅਸੀਂ ਬਰਾਤੇ ਜਾਣਾ। ਮੈਂ ਕਿਹਾ ਤੁਹਾਡੇ ਵਾਸਤੇ ਵੀ ਸਪੈਸ਼ਲ ਚੀਜ਼ਾਂ, ਉਹ ਖੜ ਖੜ ਲੋਕਾਂ ਨੇ ਪੁੱਛਣਾ ਉਹ ਕਿੱਥੋਂ ਲਿਆ। ਮੈਂ ਭੈਣਾਂ ਨੂੰ ਇੱਕੋ ਗੱਲ, ਬਸ ਕੀ ਕਹਿਣਾ, Matu Shree Dastar ਬੁੱਟਰ ਰੋਡ Qadian ਤੋਂ ਲਿਆ, ਬੁੱਟਰ ਰੋਡ Qadian ਤੋਂ।
ਉਹ ਰੰਗ ਦੇਖੋ ਰੰਗ, ਓਏ ਭੁੱਖ ਲੈਂਦੀ ਰੰਗ ਦੇਖ ਕੇ। ਉੱਤੇ ਡਿਜ਼ਾਈਨ ਦੇਖੋ, ਪੂਰਾ ਸਿਲਵਰ ਕੰਮ, ਹੀਰਿਆਂ ਨਾਲ ਜੜਿਆ ਪਿਆ ਸੂਟ ਦਿਖਾ ਰਹੇ ਆ। ਕੋਈ ਕਹਿੰਦਾ ਸਾਨੂੰ ਹੈਵੀ ਸੂਟ ਚਾਹੀਦਾ, ਕੋਈ ਕਹਿੰਦੇ ਸਾਨੂੰ ਸਿੰਪਲ ਸੂਟ ਚਾਹੀਦਾ, ਤੇ ਕੋਈ ਕਹਿੰਦਾ ਸਾਨੂੰ ਮੀਡੀਅਮ ਵਰਕ ਚਾਹੀਦਾ। ਹਰ ਇੱਕ ਚੀਜ਼ ਦਵਾਂਗੇ, ਹਰ ਇੱਕ ਚੀਜ਼ ਦਵਾਂਗੇ ਤੀਹ ਨਵੰਬਰ ਤੱਕ।
ਉਹ ਵਾਈਨ ਸੂਟ ਨਹੀਂ ਕਿਤੇ ਪਸੰਦ ਆਇਆ ਮੈਨੂੰ, ਹੈਵੀ ਵਰਕ ਨਹੀਂ ਮਿਲਿਆ। ਮੈਂ ਕਿਹਾ ਹੈਵੀ ਵਰਕ ਗਲੇ ਤੋਂ ਲੈ ਕੇ ਘੇਰੇ ਤੱਕ ਹੈਵੀ ਵਰਕ, ਉਹ ਨਾਲ ਦੁਪੱਟਾ ਫੋਰ ਸਾਈਡ ਦੇ ਦੇਣਾ ਵਾ, ਫੋਰ ਸਾਈਡ ਪੂਰੀ ਟੌਰ ਬਣਾਤੀ। ਉਹ ਵਿਆਹ 'ਚ ਪੁੱਛਣਾ ਲੋਕਾਂ ਉਹ ਕਿੱਥੋਂ ਲਿਆ ਸੂਟ, ਓਏ ਅਸੀਂ ਪਹਿਲਾਂ ਕਿਉਂ ਨਹੀਂ ਗਏ, ਉਹ ਸਾਡੀ ਤੇ ਲੁੱਟਾਂ ਹੀ ਬੜੀਆਂ, ਪਰ ਇੱਥੇ Matu Shree Dastar ਨੇ ਨਹੀਂ ਲੁੱਟ ਹੁੰਦੇ ਨਹੀਂ।
ਉਹ ਰਹਿ ਗਏ ਆਖਰੀ ਪੰਜ ਦਿਨ, ਰਹਿ ਗਏ ਆਖਰੀ ਦਿਨ। ਮੈਂ ਬਾਰ-ਬਾਰ ਕਹਿੰਦਾ ਆਖਰੀ ਦਿਨ ਨਵੰਬਰ ਦੇ ਮਹੀਨੇ ਦੇ, ਜਿੱਥੇ ਵੱਡੇ ਫਾਇਦੇ। ਉਹ ਸ਼ਗਨ ਵਾਲੇ ਸੂਟ ਦੇ ਰਹੇ ਆ, ਸ਼ਗਨ ਵਾਲੇ ਸੂਟ ਲੈ ਜਾਓ ਕੋਡੀਆਂ ਦੇ ਭਾ, ਸਾਰਿਆਂ ਨੂੰ ਖੁਸ਼ ਕਰ ਦਿਆਂਗੇ। ਉਹ ਇਦਾਂ ਦੀ ਹੈਵੀ ਦਾਜ ਵਰੀ ਜਿਹਨੇ ਬਣਾਉਣੀ ਆ, ਬਾਜ਼ਾਰ 'ਚ ਜਾਓਗੇ ਦੋ ਢਾਈ ਲੱਖ ਰੁਪਏ ਤੋਂ ਘੱਟ ਦਾਜ ਵਰੀ ਨਹੀਂ ਬਣਨੀ। ਆ ਜਾਓ ਸਾਡੇ ਕੋਲ, ਦੋ ਢਾਈ ਲੱਖ ਵਾਲੀ ਦਾਜ ਵਰੀ, ਦੋ ਢਾਈ ਲੱਖ ਵਾਲੀ ਦਾਜ ਵਰੀ ਸਿਰਫ ਇੱਕ ਲੱਖ 'ਚ ਬਣਾ ਕੇ ਦੇਵਾਂਗੇ, ਇੱਕ ਲੱਖ 'ਚ।
ਉਹ ਕੋਈ ਕਹਿੰਦਾ ਉਹ ਕੋਈ ਕਹਿੰਦਾ ਮੇਰਾ ਦਸੰਬਰ 'ਚ ਵਿਆਹ, ਕੋਈ ਕਹਿੰਦਾ ਜਨਵਰੀ ਦੇ ਵਿੱਚ। ਮੈਂ ਕਿਹਾ ਸੂਟ ਲੈ ਕੇ ਰੱਖੋ, ਐਦਾਂ ਦੇ ਭਾਣਿਆ ਜਿਹੜੀ ਵੈਰਾਈਟੀ ਤੁਸੀਂ ਕਹਿੰਦੇ ਉਹ ਕਿਤੇ ਨਹੀਂ ਮਿਲਣੀ। ਲੋ ਜੀ ਮੁੰਡੇ ਦੀ ਮੰਮੀ ਨੇ ਪਾਉਣਾ ਸੂਟ ਹੈਵੀ, ਕਹਿੰਦੀ ਸੂਟ ਹੈਵੀ ਮੈਨੂੰ ਕਿਤੋਂ ਮਿਲਦਾ ਨਹੀਂ। ਮੈਂ ਕਿਹਾ ਮਿਲਦਾ ਕਿਉਂ ਨਹੀਂ, ਮੰਮੀ ਨੂੰ ਕਰ ਦਿਆਂਗੇ ਖੁਸ਼। ਜਦੋਂ ਮੰਮੀ ਨੂੰ ਦਿੱਤਾ ਨਾਲ ਕੰਟਰਾਸਟ ਦੁਪੱਟਾ, ਲਾਗੇ ਲਾਗੇ ਦੇ ਧੁੰਮਾਂ ਪੈ ਜਾਣੀਆਂ, ਬੱਲੇ ਬੱਲੇ ਨਹੀਂ। ਆਹ ਵੇਖੋ ਸੂਟ, ਵਾਹ ਕੰਮ ਵੇਖੋ, ਉਹ ਕਿੱਡੇ ਪਿਆਰਾ ਕੰਮ ਕੀਤਾ ਵਾ ਕਾਰੀਗਰ ਨੇ। ਉਹ ਦੋ ਮਹੀਨੇ ਉਹ ਐਨਕਾਂ ਲਾ ਕੇ ਕੰਮ ਹੁੰਦਾ, ਐਨਕਾਂ ਲਾ ਕੇ। ਕੁੜੀ ਕਹਿੰਦੀ ਦੁਪੱਟਾ ਮੈਨੂੰ ਚਾਹੀਦਾ ਹੈਵੀ, ਪਰ ਭਾਰਾ ਪਾਣਾ। ਮੈਂ ਕਿਹਾ Matu Shree Dastar ਬੁੱਟਰ ਰੋਡ Qadian, ਉਹ ਤੇਰੇ ਸਾਰੀਆਂ ਭੁੱਖਾਂ ਇੱਥੇ ਆ ਕੇ ਲੈ ਜਾਣੀਆਂ, ਫਾੜੀਆਂ ਭੁੱਖਾਂ। ਉਹ ਇੱਕ ਹੋਰ ਤੁਹਾਨੂੰ ਚੀਜ਼, ਓਏ ਆਹ ਵੇਖੋ,
ਉਹ ਲੈ ਜਾਓ, ਉਹ ਲੈ ਜਾਓ ਅਨਾਰਕਲੀਆਂ, ਲੈ ਜਾਓ ਅਨਾਰਕਲੀਆਂ, ਲੈ ਜਾਓ ਅਨਾਰਕਲੀਆਂ, ਕੋਡੀਆਂ ਦੇ ਭਾ ਲੈ ਜਾਓ ਜੀ, ਕੋਡੀਆਂ ਦੇ ਭਾ।
ਜਿਹੜੀਆਂ ਬਾਜ਼ਾਰ 'ਚ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਅਨਾਰਕਲੀ, ਸਾਡੇ ਕੋਲ ਆ ਜਾਓ ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ 'ਚ। ਫਰੰਟ ਵੀ ਹੈਵੀ, ਬੈਕ ਵੀ ਹੈਵੀ, ਟੌਪ ਦੇ ਕਲਰ ਸਾਈਜ਼ ਵੀ ਸਾਰੇ ਦਵਾਂਗੇ।
ਉਹ ਲੋ ਮਜੈਂਟਾ ਕਲਰ ਦੀ ਅਨਾਰਕਲੀ ਪੂਰਾ ਫੁੱਲ ਬਣਿਆ। ਆਹ ਦੇਖੋ ਬੈਡ, ਉਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਹਜ਼ਾਰ ਰੁਪਿਆਂ ਦੇ, ਪਰ Matu Shree Dastar ਨੇ ਨਾ ਕਦੀ ਝੂਠ ਬਣਾਉਣਾ। ਆਹ ਰੇਟ ਵੇਖੋ ਕੀ ਏ, ਆਹ ਦੇਖੋ ਪੰਜ ਹਜ਼ਾਰ ਦੇ ਵਿੱਚ ਦੇ ਦੇਣੀ, ਪੰਜ ਹਜ਼ਾਰ ਦੇ ਵਿੱਚ।
ਦੇਖੋ ਜੀ, ਰੰਗ ਡਾਰਕ ਵੀ ਦਵਾਂਗੇ, ਰੰਗ ਲਾਈਟ ਵੀ ਦਵਾਂਗੇ, ਜਿੱਦਾਂ ਦੀ ਤੁਹਾਡੀ ਪਸੰਦ ਉਦਾਂ ਦੀ ਦਵਾਂਗੇ। ਫਰੰਟ ਬੈਕ ਹੈਵੀ। ਆ ਜਾਓ, ਆ ਜਾਓ, ਆ ਜਾਓ, ਛੇਤੀ ਛੇਤੀ ਆ ਜਾਓ। ਤੀਹ ਨਵੰਬਰ ਤੋਂ ਪਹਿਲਾਂ ਪਹਿਲਾਂ ਚਾਰ ਪੰਜ ਦਿਨ ਬੁੱਲੇ ਲੁੱਟ ਲਓ, ਲੁੱਟ ਬਸ।
ਉਹ ਕਹਿੰਦੀ ਸੂਟ ਲਏ ਆ ਸਾਰੇ ਬਣਾ, ਉਹ ਲਹਿੰਗੇ ਨਹੀਂ ਲਏ। ਮੈਂ ਕਿਹਾ ਲਹਿੰਗੇ ਵੀ ਦੇ ਦੇਣੇ ਕੌਡੀਆਂ ਦੇ ਭਾ। ਆਹ ਲਹਿੰਗਾ ਨਾਲ ਉੱਤੇ ਫਰੰਟ ਦੇ ਦੇਣਾ ਪੂਰਾ ਭਾਰਾ। ਉਹ ਫਰੰਟ ਹੀ ਨਹੀਂ ਬਣਿਆ, ਬੈਕ ਵੀ ਪੂਰੀ ਬਣੀ ਹੋਈ ਏ, ਬਾਹਾਂ ਤੇ ਵੀ ਕੰਮ ਪੂਰਾ ਘੈਂਟ ਕੀਤਾ, ਨਾਲ ਦੁਪੱਟਾ, ਦੁਪੱਟੇ ਦੀ ਵੀ ਕਾਰੀਗਰ ਨੇ ਕਮਾਲ ਕੀਤੀ ਏ।
ਲਓ ਜੀ, ਚੈਲੰਜ ਕਰਦੇ ਆ, ਚੈਲੰਜ, ਪੂਰੇ ਪੰਜਾਬ ਦੇ ਵਿੱਚ ਇਦਾਂ ਦੇ ਲਹਿੰਗੇ ਮਿਲ ਜਾਣ। ਆਹ ਦੇਖੋ, ਇਹ ਲਹਿੰਗੇ ਦੇ ਰਹੇ ਆ ਜਿਹੜੇ ਪੂਰੇ ਰਾਜਾ ਸ਼ਾਹੀ ਵਿਆਹਾਂ 'ਚ ਜਾਂਦੇ ਹੋ ਤੁਸੀਂ। ਕੋਈ ਡੇਢ ਲੱਖ ਰੁਪਈਆ ਮੰਗਦਾ, ਉਹ ਕੋਈ ਦੋ ਲੱਖ ਰੁਪਈਆ ਮੰਗਦਾ। ਹੈਵੀ ਹੈਵੀ ਚੀਜ਼ਾਂ, ਜਿਹੜੇ ਕਹਿੰਦੇ ਪਰਵਾਹ ਕੋਈ ਨਹੀਂ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਸਾਡੀ ਧੀ ਦੀ ਟੌਰ ਨਿਕਲੇ। ਤਾਂ ਭਾਈ ਸਾਹਿਬ ਆ ਜਾਓ, ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਗਹਿਣੇ ਵਰਗੀਆਂ ਚੀਜ਼ਾਂ, ਫਰੰਟ ਬੈਕ ਹੈਵੀ ਇਦਾਂ ਦੀਆਂ ਚੀਜ਼ਾਂ ਦਵਾਂਗੇ। ਦੇਖੋ ਪ੍ਰੋਪਰ ਡਰੈਸ ਦੇਖੋ, ਬਹੁਤ ਸੋਹਣੀ ਆਈਟਮਾਂ ਤੁਹਾਨੂੰ ਜੇ ਦੇਣੀਆਂ ਬੁੱਟਰ ਰੋਡ Qadian Matu Shree Dastar ਨੇ ਦੇਣੀਆਂ, ਸਾਰਿਆਂ ਦੇ ਫਾਇਦੇ ਕਰਾਂਗੇ। ਆ ਜਾਓ ਤੀਹ ਨਵੰਬਰ ਤੱਕ, ਦਿਨ ਬਹੁਤ ਥੋੜੇ ਆ, ਪੈਸੇ ਤੁਹਾਡੇ ਬਚਣੇ ਆ। ਟੀਮਾਂ ਬਹੁਤ ਚੰਗੀਆਂ, ਪੈਸੇ ਘੱਟ ਲੈਂਦੇ ਆ, ਕੁਆਲਿਟੀ ਬਹੁਤ ਵਧੀਆ ਦਿੰਦੇ ਆ। ਹੋਰ ਪਾਸੇ ਜਾਓ ਨਾ, ਨਾ ਛੋਟੀ ਦੁਕਾਨ ਤੇ ਜਾਣ ਦੀ ਲੋੜ ਆ, ਨਾ ਵੱਡੇ ਸ਼ੋਰੂਮ ਤੇ ਜਾਣ ਦੀ ਲੋੜ ਆ। ਇੱਥੇ ਹਰ ਇੱਕ ਬੰਦੇ ਦਾ ਫਾਇਦਾ। ਢਾਈ ਤਿੰਨ ਸੌ ਦਾ ਸੂਟ ਸ਼ੁਰੂ ਹੋ ਜਾਂਦਾ, ਭਾਵੇਂ ਤੀਹ ਹਜ਼ਾਰ ਤੱਕ ਲੈ ਲਓ, ਜਿੱਦਾਂ ਦਾ ਬਜਟ ਉਦਾਂ ਚੀਜ਼ ਦੇ ਕੇ ਭੇਜਾਂਗੇ।